ਮੇਰੀ ਘਰਵਾਲੀ ਬੋਲਦੀ, ਮੇਰਾ ਚਾਊ ਮਾਊ ਜਿਹਾ। ਮੈਂ ਕਿਹਾ, ਉਹ ਕੀ ਹੁੰਦਾ?
ਆਪਣੀ ਮਾਂ ਤੋਂ ਜਿੰਨੀਆਂ ਮਰਜ਼ੀਆਂ ਗੱਲਾਂ ਲੁਕੋ ਲਓ, ਪਰ ਪਤਾ ਤੁਹਾਡੀ ਹਰ ਹਰਕਤ ਦਾ ਹੁੰਦਾ। ਮੇਰੀ ਘਰਵਾਲੀ ਬੋਲਦੀ, ਧੁੱਪ 'ਚ ਕਦੇ ਮੀਂਹ ਨਹੀਂ ਪੈਂਦਾ। ਮੈਂ ਕਿਹਾ, ਹੋਰ ਹਨੇਰੀ 'ਚ ਮੀਂਹ ਆਉਂਦਾ? ਓ ਰੱਬਾ, ਸਾਡੇ ਨਾਲ ਹੀ ਦੁਸ਼ਮਣੀ ਆ ਕੀ, ਜੋ ਅੱਜ ਲਾਈਟ ਭਜਾਤੀ। ਮੇਰੀ ਘਰਵਾਲੀ ਬੋਲਦੀ, ਮੈਂ ਪੂਰੀ ਖਾਣੀ ਆ। ਮੈਂ ਕਿਹਾ, ਪੂਰੀ ਤਾਂ ਇੱਥੇ ਬਣੀ ਨਹੀਂ, ਨਾ ਹੀ ਛੋਲੇ ਬਣੇ। ਮੈਂ ਆਪਣੀ ਘਰਵਾਲੀ ਨੂੰ ਕਿਹਾ, ਥੱਲੇ ਘਾਹ 'ਤੇ ਚੌਕੜੀ ਮਾਰ ਕੇ ਬਹਿ ਜਾ। ਅੱਗੋਂ ਬੋਲਦੀ, ਮੈਂ ਇੱਥੇ ਲੰਗਰ ਖਾਣ ਥੋੜ੍ਹੀ ਆਈ ਆਂ।
ਆਪਣੀ ਘਰਵਾਲੀ ਨੂੰ ਜਿੰਨਾ ਮਰਜ਼ੀ ਦਵਾ ਦਿਓ, ਆਖਰ 'ਚ ਤਾਂ ਇਹੀ ਨਾਂ ਮਿਲਣਾ, ਤੂੰ ਮੈਨੂੰ ਦਵਾਇਆ ਹੀ ਕੀ ਆ।
ਮੇਰੀ ਘਰਵਾਲੀ ਬੋਲਦੀ, ਮੇਰੇ ਤੋਂ ਪਿੱਛਾ ਛੁਡਾਉਣਾ ਇੰਨਾ ਸੌਖਾ ਨਹੀਂ ਪੁੱਤ।
ਓ ਰੱਬਾ, ਮੈਂ ਤਾਂ ਤੇਰੇ ਤੋਂ ਸਾਂਵਲੇ ਜਾਂ ਕਾਲੇ ਰੰਗ ਦੀ ਘਰਵਾਲੀ ਮੰਗੀ ਸੀ, ਤੂੰ ਮੈਨੂੰ ਗੋਰੇ ਰੰਗ ਦੀ ਘਰਵਾਲੀ ਕਿੱਥੋਂ ਫੜਾਤੀ?
ਮੇਰੀ ਘਰਵਾਲੀ ਬੋਲਦੀ, ਜਾਂ ਤਾਂ ਮੈਨੂੰ ਫੋਨ ਦਿਓ ਜਾਂ ਤਾਂ ਮੈਨੂੰ ਸੌਣ ਦਿਓ।